ਮੈਂ ਆਕਸੀਟੇਸ਼ਨ ਇੰਤਜ਼ਾਮ ਕਰਦਾ ਲੋ ਕਹਿਣਾ ਭੈਣ ਭਾਈਆਂ ਨੂੰ ਵੀ ਮੈਨੂੰ ਦਿਓ ਵੀ ਰਿਸ਼ਤੇਦਾਰ ਨੂੰ ਕੋਈ ਵੀ ਮੇਰੇ ਕੋਲ ਜਿੰਨੇ ਕੋਈ ਕਰਨਗੇ ਤੁਹਾਡੇ ਰਿਸ਼ਤੇਦਾਰ ਹੈਲਪ ਇਨਾ ਕ ਤਾਂ 40 ਕ ਦਾ ਤੁਹਾਨੂੰ ਕਰਨਾ ਪੈਣਾ ਆ ਤੇ ਚਲੋ ਰਿਸ਼ਤੇਦਾਰਾਂ ਨੂੰ ਜਿੰਨੀ ਕੋ ਹੋ ਜੇ ਹੋ ਸਕੇ ਮੇਰੀ ਕਬੂਲ ਕਰ ਲਿਓ ਥੋੜੀ ਬਹੁਤੀ ਘੱਟ ਵੱਧ ਹੋਈ ਕਨਾ ਮੇਰੀ ਕਬੂਲ ਕਰ ਲਿਓ ਪੁੱਤ ਮੈਂ ਕਿਹਾ ਮੈਨੂੰ ਇਨਾ ਮੈਂ ਬਹੁਤ ਹਾਂਜੀ ਬਾਬਾ ਜੀ ਦੇਖੋ ਮੈਂ ਤੁਹਾਡੀ ਕਬੂਲ ਲੂੰਗਾ ਇੱਕ ਅੱਧੀ ਘੱਟ ਥੋੜੀ ਬਹੁਤ ਘੱਟ ਇਹ ਨਾ ਹੋਵੇ ਤੁਸੀਂ ਅੱਧੋ ਅੱਤੀ ਰਾਜਾ ਨਹੀਂ ਆਇਆ ਨਹੀਂ ਕਰਦੇ ਆਇਆ ਨਹੀਂ ਮੈਂ ਕਰਦਾ ਤੁਹਾਨੂੰ ਨਹੀਂ ਟੋਕਣਾ ਕਿਉਂਕਿ ਫਿਰ ਮੇਰੇ ਦੀ ਆ ਮੈਂ ਇਹ ਚੀਜ਼ਾਂ ਨਹੀਂ ਕਰ ਸਕਦਾ ਕਿਉਂਕਿ ਮੇਰਾ ਹਿੱਸਾ ਜਲ ਜਾਣਾ ਹੈ ਨਹੀਂ ਮੈਂ ਕੋਈ ਗੱਲ ਨਹੀਂ ਤੁਸੀਂ ਕਬੂਲ ਕਰ ਲਿਓ ਜਿੰਨੀ ਕੋ ਮੇ ਤੋਂ ਹੋਊ ਵਾਤੇ ਵਾਤੇ ਮੈਂ ਕਰ ਲੂੰ ਤੇ ਮੈਂ ਆ ਕਹਿ ਦੇਣਾ ਵੀ ਭਾਈ ਵੀ ਸਾਨੂੰ ਬੱਚਾ ਤੁਰਨ ਲੱਗੇ ਤੁਰਨ ਲੱਗੇ ਤੋਂ ਪਹਿਲਾਂ ਮੈਂ ਪੁੱਛੂੰਗਾ ਕਿੰਨਾ ਹੋਇਆ ਜੇ ਕਬੂਲ ਹੁੰਦਾ ਹੋ ਫੇਰ ਕਰੂੰ ਨਹੀਂ ਤੁਰਨ ਦਾ ਤੁਹਾਡੇ ਦਾ ਘਰੋਂ ਕੋਈ ਫਾਇਦਾ ਨਹੀਂ ਹੋਣਾ ਠੀਕ ਆ ਕੋਈ ਨਹੀਂ ਪੁੱਛ ਲਿਓ ਤੇ ਦੂਜੀ ਗੱਲ ਇਹ ਆ ਜੀ ਇਹ ਕਬੂਲ ਤਾਂ ਹੋਊਗੀ ਜੇ ਹੁਣ ਤੁਹਾਨੂੰ ਦੇਖੋ ਤੁਹਾਡੇ ਨਾਲ ਕਿੱਥੇ ਤੱਕ ਆ ਗਿਆ ਹੈ ਪਹਿਲੀ ਗੱਲ ਤਾਂ ਮੈਨੂੰ ਅੱਛਾ ਕਟ ਗਿਆ ਮੇਰੀ ਟੱਡ ਘੱਟੀ ਜਾਣਾ ਤੁਹਾਨੂੰ ਤੁਹਾਨੂੰ ਪਹਿਲੀ ਗੱਲ ਪੁਲਿਸ ਰੋਕਣ ਪੈਰੀ ਆ ਮੈਂ ਤਾਂ ਘੱਟੀ ਜਾਣਾ ਮੈਨੂੰ ਭਲੇਖਾ ਲੱਗਾ ਸੀ ਬੰਦੇ ਗਲਤ ਦਾ ਤੁਸੀਂ ਬੰਦੇ ਠੀਕ ਆ ਜਿੱਦਾ ਵੀ ਆ ਇਹ ਤਾਂ ਕੰਮ ਕਰਨ ਵਾਲੇ ਬੰਦੇ ਆ ਵੀਰ ਮੈਂ ਤਾਂ ਤੇਰੇ ਸਾਹਮਣੇ ਜੇ ਤੂੰ ਦੇਖੇ ਕਿਸੇ ਤੋਂ ਪਤਾ ਲੈ ਲਈਂ ਅਸੀਂ ਤਾਂ ਖੇਤੀ ਕਰਦਾਂ ਵਾਲੇ ਬੰਦੇ ਆ ਕੋਈ ਨਾ ਜੀ ਚਲੋ ਜਿੰਨਾ ਹੁਣ ਮੈਂ ਕਰ ਸਕਦਾ ਮੈਂ ਕਰੀ ਜਾਂਦਾ ਕਿਉਂਕਿ ਇਹ ਕੰਮ ਮੇਰਾ ਕੋਈ ਇਕੱਲੇ ਦਾ ਨਹੀਂ ਸਾਨੂੰ ਤਾਂ ਉੱਪਰੋਂ ਸਾਡਾ ਕੰਮ ਹੈ ਸਾਨੂੰ ਉੱਪਰੋਂ ਕੰਮ ਆਉਂਦਾ ਹੁੰਦਾ ਸਾਨੂੰ ਕਰਨਾ ਪੈਂਦਾ ਹੈ ਤੇ ਅਸੀਂ ਕਰ ਰਹੇ ਆਂ ਮੈਂ ਸਿਰਫ ਵਿਚਾਰੇ ਗੱਲ ਕਰਨ ਆਇਆ ਮੇਰਾ ਹੋਰ ਕੋਈ ਵਿੱਚ ਰੌਲਾ ਰੱਪਾ ਨਹੀਂ ਮੈਂ ਸਿਰਫ ਵਿਚਾਰੇ ਗੱਲ ਕਰਨ ਆਇਆ ਠੀਕ ਹੈ ਪਰ ਜਿਹੜੀ ਪੁਲਿਸ ਆ ਉਹ ਤੁਹਾਨੂੰ ਰੋਕਣੀ ਪੈਣੀ ਹੈ ਮੈਂ ਤਾਂ ਸਿਰਫ ਚਲੋ ਮੈਂ ਤਾਂ ਜਨ ਪਹਿਲਾਂ ਵੀ ਕਹਿ ਦਿੱ ਮੈਂ ਤਾਂ ਜ਼ੋਰ ਲਾਤਾ ਮੈਂ ਸਭ ਨੂੰ ਕਹਤਾ ਭਾਈ ਵੀ ਪੁਲਿਸ ਨੂੰ ਰੋਕ ਦਿਓ ਵੀ ਮੇਰਾ ਨਿਸ਼ਾਨ ਨਾ ਹੋ ਜੇ ਵੀ ਤੁਸੀਂ ਰੁਕੋ ਮੈਂ ਇਹ ਰਿਆਂ ਵੀ ਦੇਖਦਾ ਰੁਕਦੀ ਹੈ ਕਿ ਨਹੀਂ ਫਿਰ ਤਾਂ ਦੇਖੋ ਜੀ ਪੈਸੇ ਵੀ ਵਧਣਗੇ ਤੇ ਜਵਾਬ ਵੀ ਨਹੀਂ ਛੇਤੀ ਮਿਲਣਾ ਫਿਰ ਬਹੁਤ ਲੰਬੀ ਚੀਜ਼ ਜਾਊਗੀ 12 ਵਜੇ ਕਿੰਨਾ ਟਾਈਮ ਤਾਂ ਥੋੜਾ ਹੀ ਮੈਨੂੰ ਹੁਣ ਕਿਸੇ ਨਾਲ ਸੰਪਰਕ ਕਰੂੰ ਮੈਂ ਤਾਂ ਹੀ ਰੋਕਾਂਗੇ ਥੋੜਾ ਜਿਹਾ ਤੁਸੀਂ ਟਾਈਮ ਵਾਧ ਦੇ ਦਿਓ ਚਲੋ ਜੀ ਮੈਂ 12:30 ਦਾ ਦੇ ਦੇਣਾ ਕਿਸੇ ਨੂੰ ਫੋਨ ਕਰੋ 1 1:00 ਵਜੇ ਦਾ ਟਾਈਮ ਦੇ ਦਿਓ ਮੈਂ ਇੰਨੀ ਜੇ ਰੁਕਦੀ ਵੀ ਹੁਣ ਕਾਹ ਫੋਨ ਦੇਣ ਜੇ ਤੱਕ ਤਾਂ ਪੁਲਿਸ ਕਹਿੰਦੀ ਹੈ ਕਿ ਅਸੀਂ ਬੰਦਿਆਂ ਦੀ ਪਛਾਣ ਲੱਭਾਂਗੇ ਨਹੀਂ ਜੀ ਸਾਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਲੱਭਾਂਗੇ ਹਾਂ ਹਾਂ ਉੱਤੇ ਕੋਈ ਕੋਈ ਹੋਣ ਪਰਮੈਸ਼ਨ ਹੈ ਦੋਨੋਂ ਦੋਨੋਂ ਮੈਂ ਸਹੀ 12:30 ਤੱਕ ਦਾ ਬਸ ਟਾਈਮ ਦਿੱਤਾ ਇਤੂ ਵੱਧ ਕੋਈ ਨਹੀਂ ਪੁਲਿਸ ਸਾਰੀ ਤੁਹਾਨੂੰ ਮੋੜ ਨਹੀਂ ਪੈਣੀ ਆ ਹੁਣ ਜਿੰਨਾ ਫੋਨ ਕਰ ਸਕਦੇ ਹੋ ਤੁਸੀਂ ਕਰੋ ਚਲੋ ਜਿਹੜੇ ਸਾਡੇ ਬੰਦੇ ਨੇ ਮੈਂ ਉਹਨਾਂ ਨੂੰ ਕਹਿ ਦੇਣਾ ਭਾਈ ਮੁੜਿਓ ਤੇ ਬਾਕੀ ਪੁਲਿਸ ਵਾਲੇ ਜਿਹਨੇ ਉਹਨਾਂ ਨੂੰ ਕਹਿ ਦੇਣ ਹਾਂਜੀ ਇਕਤਿਹਾਰ ਮੁੜਿਆ ਤੇ ਹੋਰ ਵੀ ਕੋਈ ਜੋ ਵੀ ਜਾਣ ਪਛਾਣ ਦੇ ਸਾਰਿਆਂ ਨੂੰ ਮੋੜਨਾ ਪੈਣਾ ਤੇ ਦੂਜੀ ਗੱਲ ਉਸ ਤੋਂ ਬਾਅਦ ਪੁਲਿਸ ਵੀ ਗੱਜਰਮਾਜਰੇ ਨੇ ਲਾਈ ਆ ਤੇ ਉਹਦੇ ਤੋਂ ਹੀ ਹਟਣੀ ਉਹਨੂੰ ਕਹੋ ਸਾਰੀ ਵਾਪਸ ਲਾ ਤੁਸੀਂ ਉਹਨੂੰ ਇਹ ਕਹਿਣਾ ਹੈ ਉਹ ਬੱਚਾ ਦੇਣ ਨੂੰ ਮੰਨ ਗਿਆ ਬਿਨਾਂ ਪੈਸਿਆਂ ਤੋਂ ਉਹ ਬੱਚਾ ਤਾਂ ਮੋੜਨਗੇ ਜੇ ਇਹ ਫਾਈਲ ਇੱਥੇ ਹੀ ਅੱਜ ਬੰਦ ਹੁੰਦੀ ਆ ਇਹ ਫਾਈਲ ਦੁਬਾਰਾ ਨਹੀਂ ਖੁੱਲਣੀ ਚਾਹੀਦੀ ਠੀਕ ਹੈ ਜੇ ਬੰਦ ਹੋਊ ਤਾਂ ਛੱਡਾਂਗੇ ਨਹੀਂ ਸਾਡੇ ਕੋਲ ਮੌਕੇ ਇਹ ਤਾਂ ਨਹੀਂ ਆਉ ਉਹ ਅਸੀਂ ਪੈ ਮੈਨੂੰ ਤਾਂ ਦੇਖੋ ਮੇਰੇ ਮੇਰੇ ਤਾਂ ਮੈਂ ਤਾਂ ਵਿਚ ਵਿਚਾਲੇ ਪਿੱਛੇ ਗਿਆ ਕਹਿੰਦਾ ਮੈਂ ਤਾਂ ਨਾ ਕਰਨ ਵਾਲਾ ਇੰਨੇ ਜੋਗਾ ਹੈ ਨਹੀਂ ਸੀ ਹੁਣ ਨਾ ਤਾਂ ਮੈਂ ਗੱਜੇ ਮਾਜਰੀ ਨੂੰ ਜਾਣਾ ਨਾ ਹੋਰ ਮੈਂ ਤਾਂ ਗਰੀਬ ਆਦਮੀ ਵਿਚ ਵਿਚਾਲੇ ਪਿੱਛੇ ਗਿਆ ਮੈਂ ਤਾਂ ਕਹੀ ਜਾਂਦਾ ਵੀ ਭਾਈ ਉਹਨੂੰ ਰੋਕ ਦਿਓ ਮੇਰਾ ਕੋਈ ਐਡੀ ਪਹੁੰਚ ਨਹੀਂ ਹੈ ਕਿ ਇਹ ਆਪ ਦੇ ਆਪ ਕਰਾ ਰਿਹਾ ਉਹ ਕੋਈ ਸਟੈਂਡ ਲੈ ਗਿਆ ਮੈਂ ਤਾਂ ਕਹੀ ਜਾਂਦਾ ਹਾਂ ਠੀਕ ਹੈ ਮੈਂ ਮੰਨ ਗਿਆ ਤੁਹਾਡੀ ਜਿਹੜੀ ਤੁਸੀਂ ਫਾਈਲ ਬੰਦ ਕਹਿੰਦੇ ਹੋ ਕਿ ਮੈਂ ਦੇਖੋ ਕਿਵੇਂ ਕਰਾਉਂਗਾ ਕੀ ਕਰੂੰਗਾ ਮੇਰੇ ਹੱਥ ਵਿੱਚ ਕੀ ਆ ਆਮ ਬੰਦੇ ਦੇ ਦੇ ਤੋਂ ਅੱਜ ਤੋਂ ਬਾਅਦ ਜੇ ਰੋਲਾ ਨਹੀਂ ਛੜਨਾ ਚਾਹੀਦਾ ਤੇ ਇਹ ਗੱਲ ਇੱਥੀ ਮੁੱਕੂਗੀ ਮੁੱਕਣੀ ਅੱਜ ਛੱਡੋ ਹੁਣੀ ਬਸ 12 1 ਵਜੇ ਤੱਕ ਇਹ ਕਹਾਣੀ ਮੁੱਕਣੀ ਚਾਹੀਦੀ ਹੈ ਤਾਂ ਤੁਹਾਨੂੰ ਬੱਚਾ ਮਿਲੂਗਾ ਠੀਕ ਹੈ ਜੀ ਮੈਂ ਲਾਉਣਾ ਜ਼ੋਰ ਆਪਣੇ ਵੱਲੋਂ ਤੁਸੀਂ ਮੈਂ ਤੁਸੀਂ ਮੇਰੇ ਨਾਲ ਇੰਨਾ ਜ਼ੋਰ ਲਾ ਕੇ ਤੁਸੀਂ ਮੈਨੂੰ ਕਿੱਥੋਂ ਕਿੱਥੇ ਲੈ ਆਏ ਹਾਂ ਹੁਣ ਤੁਸੀਂ ਥੋੜਾ ਜਿਹਾ ਰੋਣਾਂ ਨਾਲ ਲਾਓ ਆਪਣਾ ਲਾਉਣੀ ਹੈ ਜੀ ਠੀਕ ਕਿ ਜੇ ਇਹ ਕਮਿਊਨਿਕੇਸ਼ਨ ਆ ਰਹੀ ਜਾਂਦੀ ਆ ਜਿੱਥੇ ਮੈਨੂੰ ਚਲਾਕੀ ਹੁੰਦੀ ਦੇਖੀ ਉੱਥੇ ਮੈਂ ਮੈਂ ਬੱਲਟੀ ਮਾਰ ਜਾਣਾ ਨਹੀਂ ਅਸੀਂ ਕੋਈ ਚਲਾਕੀ ਨਹੀਂ ਮੈਂ ਨਹੀਂ ਕੋਈ ਚਲਾਕੀ ਕਰਦਾ ਮੈਂ ਤਾਂ ਮੈਂ ਤਾਂ ਦੇਖ ਮੈਨੂੰ ਬੱਚੇ ਨਾਲ ਪਿਆਰ ਆ ਤੇ ਉਹ ਦੇਖ ਐ ਤਾਂ ਸੋਚ ਮੇਰੇ ਇਹ ਬਸਤੀ ਤੋਂ ਬਾਹਰ ਗੱਲ ਜਿਹੜੀ ਹੋ ਗਈ ਕਿ ਨਾ ਪੁਲਿਸ ਨੂੰ ਮੈਂ ਕਿਹਨੂੰ ਕਹਾ ਬਾਈ ਤੁਸੀਂ ਘਰੇ ਬਹਿ ਜਾਓ ਮੈਂ ਕਹਿਣਾ ਗੱਜਨ ਮਾਜਰੇ ਨੂੰ ਕਿਸੇ ਬੰਦੇ ਰਾਹੀਂ ਜ਼ੋਰ ਪਾਣਾ ਉਹ ਕਹੋ ਜੀ ਬਈ ਉਹ ਮੋੜਨ ਨੂੰ ਬੱਚਾ ਮਾਰਨ ਗਿਆ ਸਿਰਫ ਤਾਂ ਕਰਕੇ ਜੀ ਗੱਲ ਮੁੱਕਦੀ ਆ ਠੀਕ ਆ ਮੈਂ ਮੈਂ ਕਹੋ ਨਾ ਜੇ ਨਹੀਂ ਮੁੱਕਦੀ ਫੇਰ ਸਾਡੇ ਵੱਲੋਂ ਵੀ ਨਹੀਂ ਮੁੱਕਦੀ ਠੀਕ ਆ ਜੀ ਠੀਕ ਆ ਕੋਈ ਗੱ Cool. Okay.